ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਇੱਕ ਉਹ ਤੁਹਾਡੇ ਨਾਲ ਅਪਡੇਟ ਤੁਹਾਡੇ ਨਾਲ ਸਾਂਝਾ ਕਰਨਾ, ਨਿਊਜ਼ ਸਾਂਝੀ ਕਰਨੀ ਆ, ਜਿਹੜੀ ਕਿ ਮੈਂ ਗੱਲ ਕਰਾਂ ਬਹੁਤ ਰੈਂਡਮਲੀ ਹੋਈ ਤੇ ਮੈਂ ਤਾਂ ਕਹੂੰਗਾ ਮੇਰੇ ਨਾਲ ਤਾਂ ਪਹਿਲੀ ਵਾਰ ਹੋਈ। ਖਾਸ ਤੌਰ ਤੇ ਮੈਂ ਪਿਛਲੀ ਜੇ 4 ਸਾਲਾਂ ਦੀ ਗੱਲ ਕਰਾਂ, ਜਿੱਦਾਂ Canada ਦੀ ਡਿਮਾਂਡ ਵਧੀ ਗਈ ਸੀਗੀ, ਬੱਚਿਆਂ ਦੇ ਡੈਫਰਮੈਂਟ ਦੀਆਂ ਪ੍ਰੋਬਲਮ ਆ ਰਹੀਆਂ ਸੀਗੀਆਂ। ਸੋ ਹੁਣ ਉਹ ਸਮਾਂ ਆ ਗਿਆ ਕਿ ਕਾਲਜ ਬੱਚਿਆਂ ਨੂੰ ਕਹਿ ਰਿਹਾ ਕਿ ਡੈਫਰ ਕਰਾ ਲਾ। ਅੱਗੇ ਕੀ ਹੁੰਦਾ ਸੀ, ਡੈਫਰ ਮੀਨਸ ਟੂ ਸੇ ਇੱਕ ਇਨਟੇਕ ਤੋਂ ਅਗਲੇ ਇਨਟੇਕ 'ਚ ਜਾਣਾ, ਬਟ ਹੁਣ ਉਲਟਾ ਆ ਰਿਹਾ। ਮੇਰੇ ਸਪਟੰਬਰ ਦੇ ਬੱਚਿਆਂ ਨੂੰ ਜਿਹੜੇ ਦੇ ਵੀਜ਼ਾਸ ਲੱਗੇ ਹੋਏ ਆ, ਉਹਨਾਂ ਨੂੰ ਜਿਹੜੀ ਕਿ ਮੇਲਸ ਆ ਰਹੀਆਂ, ਤੁਸੀਂ ਜਿਹੜਾ ਇਨਟੇਕ ਅੱਗੇ ਲੈ ਲਓ। ਸੋ ਮੀਨਸ ਕਿ ਡੈਫਰਮੈਂਟ ਤੋਂ ਮੈਂ ਤਾਂ ਕਹੂੰਗਾ ਜਿਹੜਾ ਕਿ ਉਲਟਾ ਹੀ ਕੰਮ ਹੋ ਗਿਆ। ਸਪਟੰਬਰ ਵਾਲਿਆਂ ਬੱਚਿਆਂ ਨੂੰ ਵੀ ਕਿਹਾ ਜਾ ਰਿਹਾ ਕਿ ਤੁਸੀਂ ਮਈ ਚ ਆ ਜਾਓ। ਕਿਹੜੇ? PPP colleges. ਸੋ PPP colleges ਜਿਹੜੇ ਹੈਗੇ ਆ Public Private ਪਾਰਟਨਰਸ਼ਿਪ ਵਾਲੇ ਕਾਲਜ, ਜਿਨ੍ਹਾਂ ਦੀ ਅਸੀਂ ਲਿਸਟ ਸਾਂਝੀ ਕੀਤੀ ਸੀ। ਜੇ ਤੁਸੀਂ ਅੱਜ ਪਹਿਲੀ ਵਾਰੀ ਦੇਖ ਰਹੇ ਆ ਤੇ ਜਰੂਰ ਉਹ ਵੀਡੀਓ ਦੇਖ ਲਓ ਬੇਟਾ ਪਿਛਲੇ ਵੀਡੀਓ 'ਚ ਜਾ ਕੇ, ਤੇ ਜਰੂਰ ਪਿਨੈਕਲ ਐਜੂਕੇਸ਼ਨ ਦਾ ਚੈਨਲ ਜਿਹੜਾ ਸਬਸਕ੍ਰਾਈਬ ਕਰੋ। ਹਰ ਉਹ ਤੁਹਾਨੂੰ ਸਲਾਹ ਦਵਾਂਗੇ ਜੋ ਅਸੀਂ ਆਪਣੇ ਬੱਚਿਆਂ ਦੇ ਨਾਲ, ਜਿਹੜੇ ਕਿ ਮੈਂ ਆਪਣੇ ਛੋਟੇ ਭੈਣ ਭਰਾ ਨੂੰ ਕਹੂੰਗਾ ਜਦੋਂ ਮੇਰੀ ਜੇਬ ਚੋਂ ਪੈਸੇ ਲੱਗੇ ਹੋਣਗੇ। ਸੋ ਬੜਾ ਇੱਕ ਵੱਡਾ ਕੁਐਸਚਨ ਮਾਰਕ ਆ, ਜੇ ਮੈਨੂੰ ਹੁਣ ਕਾਲਜ ਇਦਾਂ ਦੀ ਆਪਸ਼ਨ ਦਿੰਦਾ ਵਾ, ਮੈਂ ਕੀ ਕਰਾਂ? ਪਿਛਲੀਆਂ ਵੀਡੀਓਜ਼ ਵੀ ਇਹਦੇ ਤੇ ਆਪਾਂ ਮੈਂ ਲਾਈਆਂ ਸੀਗੀਆਂ, ਕਿਹੜਾ ਬੱਚਾ ਜਿਹੜਾ ਕੀ ਆ ਰਿਫੰਡ ਪਾਵੇ, ਵੇਟ ਕਰੇ, ਸਾਰਾ ਕੁਝ ਕਰੇ। ਪਰ ਹਾਂ, ਇਹ ਵੀ ਇੱਕ ਨਵੀਂ ਚੀਜ਼ ਆ, ਜੇ ਬੱਚੇ ਨੂੰ ਆਪਸ਼ਨ ਹੁੰਦੀ ਕਿ ਸਪਟੰਬਰ ਦੀ ਬਜਾਏ ਬੇਟਾ ਤੂੰ ਮੇਰੇ ਕੋਲ ਜਿਹੜਾ ਕਿ ਮਈ ਚ ਆ ਜਾ, ਜਾਂ ਸਪਟੰਬਰ ਵਾਲੇ ਇਨਟੇਕ ਨੂੰ ਆਲਰੇਡੀ ਅਗਸਤ ਬਹੁਤ ਸਾਰੇ Colleges ਨੇ ਕਰਤਾ ਵਾ। ਸੋ ਹੁਣ ਮੈਂ ਉਹ ਬੱਚਿਆਂ ਨੂੰ ਉਹ ਸਲਾਹ ਦੇਣੀ ਚਾਹੂੰਗਾ ਕਿ ਜੇ ਬੱਚਿਆਂ ਨੂੰ ਹੁਣ ਕਰਨਾ ਚਾਹੀਦਾ, ਵੀਜ਼ਾ ਫਾਈਲ ਐਮਬੈਸੀ ਦੇ ਵਿੱਚ ਆ, ਟ੍ਰੈਂਡ ਵਧੀਆ ਚੱਲਣ ਦਿਆ, ਵੀਜ਼ਾ ਲੱਗ ਚੁੱਕਾ, ਪਾਸਪੋਰਟ ਵੀ ਸਟੈਂਪ ਹੋ ਕੇ ਆ ਚੁੱਕੀ ਆ, ਕਾਲਜ ਦੀ ਮੇਲ ਵੀ ਆ ਗਈ ਆ ਕਿ ਹਾਂ ਵੀ ਤੂੰ ਹੁਣ ਮਈ ਇਨਟੇਕ ਲੈ ਲਾ, ਤੇ ਬਿਲਕੁਲ ਬੇਟਾ ਮੈਂ ਕਹੂੰਗਾ ਬੇਫਿਕਰ ਹੋ ਕੇ ਜਿਹੜਾ ਕੀ ਆ ਤੁਸੀਂ ਜਿਹੜਾ ਕਿ ਇਨਟੇਕ, ਕਿਉਂ ਆਪਣੀਆਂ PPR ਦੇਖੋ, ਆਪਣਾ ਪਾਸਪੋਰਟ ਦੇਖੋ, ਤੁਹਾਡਾ ਵੀਜ਼ਾ ਉਦੋਂ ਤੋਂ ਸਟਾਰਟ ਹੋ ਚੁੱਕਾ ਵਾ ਜਿੱਦਣ ਤੁਹਾਨੂੰ PPR ਆਈ ਹੋਈ ਆ, ਠੀਕ ਹੈ। ਤੁਸੀਂ ਡੇਟਸ ਬੇਟਾ ਆਪ ਦੇਖ ਸਕਦੇ ਆ। ਦੂਜੀ ਗੱਲ ਮੇਰੇ ਤੇ ਕਹਿਣੀ ਚਾਹੂੰਗਾ, ਤੁਸੀਂ ਟਰੈਵਲ ਕਰ ਸਕਦੇ ਆ ਆਪਣੀ ਕਲਾਸ ਡੇਟ ਹੋਣ ਤੋਂ ਪਹਿਲਾਂ 3 ਹਫ਼ਤੇ, 4 ਹਫ਼ਤੇ, 5 ਹਫ਼ਤੇ ਪਹਿਲਾਂ ਅਰਾਊਂਡ ਇੱਥੇ ਅਪਰੋਕਸੀਮੇਟ ਤੁਸੀਂ ਟਰੈਵਲ ਕਰ ਸਕਦੇ। ਸੋ ਜੇ ਤੁਹਾਡੀ ਕਲਾਸ ਡੇਟ, ਨੋ ਡਾਊਟ ਚਾਹੇ ਤੁਸੀਂ ਸਪਟੰਬਰ ਲਈ ਵੀਜ਼ਾ ਲਿਆ ਹੋਇਆ, ਪਰ ਤੁਹਾਨੂੰ ਕਾਲਜ ਕਹਿ ਰਿਹਾ ਨਾ, ਬਿਲਕੁਲ ਤੁਸੀਂ ਲੈ ਲਓ ਤੇ ਟਰੈਵਲ ਕਰ ਜਾਓ। ਪ੍ਰੂਫ ਜਿਹੜੇ ਕੀ ਆ ਨਾਲ ਲੈ ਕੇ ਜਾਣੇ ਆ, ਜਿਹੜੇ ਕਾਲਜ ਦੀ ਮੇਲ ਆਈਆਂ ਕਿ ਹਾਂਜੀ ਮੈਨੂੰ ਕਾਲਜ ਨੇ ਕਿਹਾ, ਸੋ ਮੈਂ ਆਪਣੇ Time ਦੀ ਵੈਲਿਊ ਨੂੰ ਸਮਝਦੇ ਤੇ ਆ ਗਿਆ। ਦੂਜੀ ਗੱਲ ਹੈਗਾ ਜਿਹੜਾ ਪਿਛਲਾ ਅਪਡੇਟ ਆਇਆ ਸੀਗਾ, ਇਹਦੇ ਤੇ ਮੈਂ ਕਹੂੰਗਾ ਥਰਡ ਪੁਆਇੰਟ ਇਹਦੇ ਤੇ ਆ, ਬੱਚਿਆਂ ਨੂੰ ਡਰ ਆ ਕਿ ਪਤਾ ਨਹੀਂ Work Permit ਮਿਲੂ ਨਹੀਂ ਮਿਲੂ, ਕਿਤੇ ਕਾਲਜ ਦੀ ਚਾਲ ਤਾਂ ਨਹੀਂ ਮੈਨੂੰ ਬੁਲਾ ਰਿਹਾ। ਬੜਾ ਹੋਰ ਦੱਸਾਂ, ਆਪਸ਼ਨ ਹੀ ਨਹੀਂ ਹੈਗੀ ਆਪਣੇ ਤੋਂ, ਵੀਜ਼ਾ ਲੱਗਾ ਹੋਇਆ ਵਾ। ਜਿਹੜੀਆਂ ਰਿਫੰਡ ਪਾਲਿਸੀਜ਼ ਹੁੰਦੀਆਂ ਨਾ, ਵਿਡਰਾਅਲ ਹੋਰ ਆ, ਰਿਫਿਊਜ਼ਲ ਤੇ ਹੋਰ ਆ। ਹੁਣ ਤਾਂ ਵੀਜ਼ਾ ਲੱਗ ਗਿਆ ਹੋਇਆ, ਕਾਲਜ ਤੋਂ ਪੈਸੇ ਵੀ ਕਿੱਦਾਂ ਲੈਣੇ? ਇੰਡੀਆ ਤੋਂ ਜੇ ਮੈਂ ਕਾਲਜ ਚੇਂਜ ਕਰਦਾ ਮੈਨੂੰ ਪੈਸੇ ਨਹੀਂ ਮਿਲਣੇ। ਸੋ ਗੱਲ ਕੀ ਆ, ਮੈਨੂੰ ਉੱਥੇ ਜਾਣਾ ਹੀ ਪੈਣਾ, ਮੈਨੂੰ ਉੱਥੇ ਐਨਰੋਲ ਹੋਣਾ ਹੀ ਪੈਣਾ। ਪਿਛਲੇ ਜਿਹੜੇ ਅਪਡੇਟ ਨੇ ਥੋੜੀ ਜਿਹੀ ਕਨਫਿਊਜ਼ਨ ਦਿੱਤੀ ਸੀ, ਮੈਂ ਤੁਹਾਨੂੰ ਦੱਸਿਆ ਅਪਡੇਟ ਨਹੀਂ ਸੀ, New ਸੀਗਾ। ਪਹਿਲਾਂ ਜਿਹੜਾ 1 ਸਤੰਬਰ ਤੋਂ ਬਾਅਦ ਵਾਲਾ Work Permit ਪਹਿਲੋਂ ਪਹਿਲੋਂ ਉਹਨੂੰ ਮਿਲ ਜਾਏਗਾ, ਉਹਦੇ ਨਾਲ ਰਿਲੇਟਡ ਸੀਗਾ ਉਹ। 1 ਸਤੰਬਰ ਤੋਂ ਪਹਿਲੋਂ ਪਹਿਲੋਂ ਜਿਹੜੀ ਕਲਾਸ ਸਟਾਰਟ ਕਰੇ ਤੁਹਾਨੂੰ Work Permit ਮਿਲ ਜਾਊਗਾ, ਉਹਦੇ ਨਾਲ ਰਿਲੇਟਡ ਸੀਗਾ। ਜਿਹੜੇ ਆਲਰੇਡੀ ਐਨਰੋਲਡ ਸਟੂਡੈਂਟ ਆ ਉਹਨਾਂ ਨੂੰ Work Permit ਮਿਲੇਗਾ, ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਸੋ ਇਹਦੇ ਹੋਰ ਕਲੈਰਿਟੀ ਆ ਜਾਣੀ। ਸੋ ਇਹਦੇ ਤੇ ਮੈਂ ਜਿਹੜੇ ਹੁਣ ਬੱਚੇ ਨਾਲ ਹੁਣੀ ਮਿਲ ਕੇ ਵੀ ਹਟਿਆ, ਮਈ ਇਨਟੇਕ ਅਪ੍ਰੈਲ 'ਚ ਟਰੈਵਲ ਕਰੋਗੇ। ਗਵਰਨਮੈਂਟ ਨੇ ਵੀ ਕਿਹਾ ਵਾ 31 ਮਾਰਚ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅਸੀਂ ਜਿਹੜੀ ਕਿ ਕਲੈਰਿਟੀ ਦੇ ਦਾਂਗੇ। ਸੋ ਬਿਲਕੁਲ ਬੇਟਾ, ਆਪਣੀਆਂ ਟਿਕਟ ਬੁੱਕ ਕਰਾ ਲਓ, ਐਨਰੋਲਮੈਂਟ ਕਰਾ ਲਓ, ਟਰੈਵਲ ਕਰੋ ਬੇਫਿਕਰ ਹੋ ਕੇ, then ਫੈਸਲਾ ਆਪ ਕਰੋ। ਜਰੂਰ ਸਾਡੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਆ, ਉੱਥੇ ਪਹੁੰਚੋ, ਡਿਸਾਈਡ ਕਰੋ। ਹਾਂ, ਜੇ ਤਾਂ ਗਵਰਨਮੈਂਟ ਨੇ ਕਹਿਤਾ, ਹੋਰ ਕਲੈਰਿਟੀ ਹੋ ਜਾਣੀ, ਜਿਹੜੀ ਵੀ ਆ ਕਨਫਿਊਜ਼ਨ ਇਹ ਵੀ ਦੂਰ ਹੋ ਜਾਣੀ ਆ। ਕਹਿਤਾ, then ਇੱਥੇ ਕੰਟੀਨਿਊ ਕਰ ਲਿਓ। ਡਰਨ ਦੀ ਲੋੜ ਆ, ਕੋਈ ਰਿਫੰਡ ਪਾਉਣ ਦੀ ਲੋੜ ਨਹੀਂ ਹੈਗੀ, ਕੁਛ ਨਹੀਂ। ਤੇ ਹੁਣ ਮੈਨੂੰ ਪੇਰੈਂਟਸ ਕਹਿ ਰਹੇ ਸੀ, ਅਸੀਂ ਇੱਕ ਚਾਹੁੰਦੇ ਆ ਕਿ ਸਾਡਾ ਬੱਚਾ ਹੁਣ ਪਹਿਲੋਂ ਚਲੋ ਜੋ ਹੋ ਗਿਆ, ਹੁਣ ਅਸੀਂ ਵਧੀਆ ਕਾਲਜ ਪੜ੍ਹਾਉਣਾ ਚਾਹੁੰਦੇ, ਵੱਡੇ ਕਾਲਜ। ਮੈਂ ਤਾਂ ਕਹਿੰਦਾ ਬੇਟਾ, ਕਾਲਜ ਸਾਰੇ ਬਹੁਤ ਵਧੀਆ, ਮੈਟਰ ਪਤਾ ਕੀ ਕਰਦਾ? ਤੁਹਾਡੀ ਫੋਟੋ ਉਸ ਕਾਲਜ ਲੱਗਣੀ ਚਾਹੀਦੀ ਆ। ਤੁਹਾਡੀ ਟੌਰ ਤਾਂ ਹੀ ਆ ਜੇ ਤੁਹਾਡਾ ਬੱਚਾ ਡਿਸਟਿੰਕਸ਼ਨ ਚ ਉੱਥੇ ਜਿਹੜਾ ਕੀ ਆ Top ਕਰਕੇ ਆਪਣੀ ਉੱਥੇ ਫੋਟੋ ਲਵਾਵੇ, ਤਾਂ ਸਿਰਾ ਵਾ। ਮੈਂ ਤਾਂ ਅੱਗੇ ਵੀ ਜਿਹੜੇ ਇੰਡੀਆ 'ਚ ਵੀ ਜੋ ਸਾਡਾ Time ਵੀ ਸੀਗਾ ਨਾ, ਆਰਟਸ, ਕਾਮਰਸ, ਨਾਨ ਮੈਡੀਕਲ, ਮੈਂ ਵੀ ਨਾਨ ਮੈਡੀਕਲ ਰੱਖੀ ਸੀ। ਸ਼ਾਇਦ ਮੈਨੂੰ ਵੀ ਉਦੋਂ ਵਿਜ਼ਨ ਨਹੀਂ ਕਲੀਅਰ ਸੀਗੇ ਤੇ ਉਦੋਂ ਅਸੀਂ ਵੀ ਸੀਗਾ ਕਿ ਹਾਂ, ਨਾਨ ਮੈਡੀਕਲ ਨਾ ਦੱਸਣ ਨੂੰ ਵਧੀਆ ਲੱਗਦਾ ਕਿ ਨਾਨ ਮੈਡੀਕਲ ਕੀਤੀ ਹੋਈ ਆ। ਬਟ ਮੈਂ ਤਾਂ ਕਹਿੰਦਾ ਬੇਟਾ, ਜਿੰਨੇ ਇੰਡੀਆ ਦੇ ਵਿੱਚ ਜਿਹੜੇ ਆਫੀਸਰਸ ਆ ਨਾ, ਜ਼ਿਆਦਾ ਆਫੀਸਰਸ ਉਹ ਜਿਹਨਾਂ ਨੇ ਆਰਟਸ ਕੀਤੀ ਹੋਈ। ਸੋ ਜੋ ਮਰਜ਼ੀ ਪੜ੍ਹਾਈ ਕਰ ਲਓ, ਸਿਰਾ ਲਾ ਕੇ ਕਰ ਲਓ, ਉਹ ਜ਼ਿਆਦਾ ਵਧੀਆ ਵਾ। ਸੋ ਕਾਲਜ ਸਾਰੇ ਬੈਟਰ ਆ, ਬਟ ਇੱਕੋ ਜਿਹੜਾ ਆੜੀ ਹੈਗੀ ਆ ਕੰਸਰਨ ਆ Work Permit ਦਾ, ਤੇ 31 ਮਾਰਚ ਤੋਂ ਪਹਿਲਾਂ ਕਲੈਰਿਟੀ ਹੋ ਜਾਣੀ ਆ। ਸੋ ਡਰਨ ਦੀ ਲੋੜ ਨਹੀਂ ਆ, ਅਪਡੇਟ ਰੱਖੋ ਆਪਣੇ ਆਪ ਨੂੰ। ਜਿਹੜੇ ਬੱਚਿਆਂ ਨੂੰ ਆਪਸ਼ਨ ਮਿਲਦੀ ਆ, ਬੇਫਿਕਰ ਹੋ ਕੇ ਲੈ ਲਓ, ਤੇ ਜਿਹੜੇ ਬੱਚਿਆਂ ਨੂੰ ਆਪਸ਼ਨ ਮਿਲਦੀ ਉੱਥੇ ਜਾ ਕੇ ਮੇਨ ਕੈਂਪਸ 'ਚ ਟ੍ਰਾਂਸਫਰ ਤੋਂ, ਬੇਟਾ ਸੋਚਿਓ ਨਾ, ਮੇਰਾ ਸ਼ੋਅ ਦੇਖਣ ਜਾਂ ਮੇਰੇ ਨੂੰ ਕਾਲ ਕਰਨ ਦੀ ਲੋੜ ਨਹੀਂ, ਲੈ ਲੈਣੀ ਆ ਮੇਨ ਕੈਂਪਸ ਦੇ ਵਿੱਚ। ਬੜਾ ਕਿਸੇ ਦੇ ਕਹੇ ਤੇ ਡਰਦੇ ਮਾਰੇ ਬੇਟਾ Canada 'ਚ ਇਸ ਵੇਲੇ ਨਾ, ਦੁਬਾਰਾ ਮੈਂ ਕਹੂੰਗਾ, ਇਹ Canada ਆ ਜਿਹੜੀ ਆ ਨੱਥ ਪਾਈ ਆ ਕਾਲਜ ਚੇਂਜ। ਅੱਜ ਵੀ ਮੇਰੇ ਦੋ ਬੱਚੇ ਮੇਨ ਕੈਂਪਸ ਤੋਂ ਬੇਟਾ ਇੱਧਰ ਆ ਰਹੇ। ਮੈਂ ਤਾਂ ਕਹੂੰਗਾ ਬੇਟਾ ਕੀ ਕਰ ਰਹੇ ਹੋ? ਜਿਹੜੇ ਇੱਥੋਂ ਪਹਿਲਾਂ ਕਰਦੇ ਸੀ ਕਿਸੇ ਤਰ੍ਹਾਂ ਉੱਥੇ ਪਹੁੰਚ ਜਾਈਏ, ਪਹੁੰਚ ਜਾਈਏ, ਹੁਣ ਇੱਥੇ ਆ ਰਹੇ, ਬੇਟਾ ਕੀ ਕਰ ਰਹੇ? ਸੋ ਮੈਂ ਤਾਂ ਕਹਿੰਦਾ ਲੋਟਰੀ ਆ ਮੇਨ ਕੈਂਪਸ ਦੇ ਵਿੱਚ ਜੇ ਤੁਹਾਡੇ ਵੀਜ਼ੇ ਲੱਗੇ। ਰੋਕੋ, ਪੇਰੈਂਟਸ ਨੂੰ ਕਹੂੰਗਾ ਜੇ ਰੋਕ ਸਕਦੇ ਬੱਚਿਆਂ ਨੂੰ, ਨਹੀਂ ਤਾਂ ਕੋਈ ਨਹੀਂ, ਜੋ ਚੀਜ਼ਾਂ ਚੱਲਦੀਆਂ ਸਾਰਿਆਂ ਨੂੰ ਫੇਸ ਕਰਨੀਆਂ ਪੈਣੀਆਂ। ਇਹਦਾ ਨਥੇਲ ਪਾਈ ਆ ਉੱਥੇ ਦੀ ਸਰਕਾਰ ਨੇ, ਜਿਹੜਾ ਕਾਲਜ ਚੇਂਜ $500-500 ਪਿੱਛੇ ਉਹਨਾਂ ਨੇ ਏਜੰਟਾਂ ਨੇ, ਜਾਂ ਮੈਂ ਕਹੂੰਗਾ ਉੱਥੇ ਦੇ whatever lawyer, so called lawyer ਕਹੂੰਗਾ ਕਿ ਹਾਂ ਵੀ ਜਿਹੜੇ ਕਹਿੰਦੇ ਇੰਡੀਆ ਵਾਲੇ ਤਾਂ ਮੈਂ ਤਾਂ ਕਹੂੰਗਾ ਉੱਥੇ ਜ਼ਿਆਦਾ ਧੱਕਾ ਚੱਲਣ ਦਿਆ ਸੀ ਬੱਚਿਆਂ ਨੂੰ $500-500 ਦੀ Commission ਦੇ ਚ, ਹਾਂ ਵੀ ਤੂੰ ਚੇਂਜ ਕਰਾ, ਇੱਥੇ ਕੰਮ ਆ। ਸੋ ਮੈਂ ਦੁਬਾਰਾ ਕਹੂੰਗਾ ਬੇਟਾ, ਪੜ੍ਹਾਈ ਨੂੰ ਤਵੱਜੋ ਦਿਓ ਤੇ ਸਿਰੇ ਤਾਂ ਲੱਗੋਗੇ, ਨਹੀਂ ਤਾਂ Canada ਦੇ ਵੈਸੇ ਦੀ ਕੋਈ ਵੈਲਿਊ ਨਹੀਂ, ਇੱਕ ਠੱਪਾ ਇੱਕ ਪੇਪਰ ਹੀ ਰਹਿ ਜਾਣਾ, ਕੋਈ ਫਰਕ ਨਹੀਂ ਪੈਣਾ। ਮੁੱਢਲੇ ਸਾਲ ਜਿਹੜੇ ਕੀ ਆ ਆਪਣੀ ਫਾਈਲ ਤੇ ਮਿਹਨਤ ਕਰ ਲਓ ਤੇ ਜ਼ਰੂਰ ਜਿਹੜੇ ਕਿ ਤੁਸੀਂ ਸਿਰੇ ਲੱਗੋਗੇ। ਤੇ ਕੋਈ ਵੀ ਆਪਸ਼ਨ ਆ, ਕੋਈ ਵੀ ਤੁਹਾਨੂੰ ਡਾਊਟ ਹੁੰਦਾ, ਜ਼ਰੂਰ ਸਾਡੇ ਨਾਲ ਜੁੜੋ। ਪਰ ਅੱਜ ਦੀ ਜਿਹੜਾ ਇੱਕ ਟੌਪਿਕ ਸੀ ਉਹ ਡਾਊਟ ਦਾ, ਜੇ ਆਪਸ਼ਨ ਮਿਲਦੀ ਅੱਗੇ ਜਾਣ ਦੀ ਤਾਂ ਬੇਫਿਕਰ ਹੋ ਕੇ ਚੜ੍ਹ ਜਾਓ। ਹੋਰ ਵੀ ਕੋਈ ਡਾਊਟ ਆ, ਸਾਡੇ ਅਸੀਂ ਡਿਸਪਲੇ ਹੁੰਦੇ ਨੰਬਰ ਤੇ ਕਾਲ ਕਰਕੇ ਸਾਡੀ ਟੀਮ ਨਾਲ ਕੰਟੈਕਟ ਕਰੋ। ਮੈਂ ਕਹਿੰਦਾ ਪਰਸਨਲੀ ਆ ਕੇ ਮਿਲ ਲਓ ਅੱਜ ਦੇ ਦਿਨ ਦੇ ਵਿੱਚ, ਕਿਉਂਕਿ ਜ਼ਰੂਰੀ ਆ। ਹੋ ਸਕਦਾ ਕਿਉਂਕਿ ਇਸ ਵੇਲੇ ਹਰ ਘੰਟੇ ਦੇ ਵਿੱਚ ਜਿਹੜੀਆਂ ਕਿ ਚੀਜ਼ਾਂ ਚੇਂਜ ਹੁੰਦੀਆਂ, ਹਰ ਘੰਟੇ ਦੇ ਵਿੱਚ ਨਵੀਆਂ ਚੀਜ਼ਾਂ 'ਚ ਅਪਡੇਟਸ ਹੁੰਦੀਆਂ, ਆਪਣੇ ਆਪ ਨੂੰ ਅਪਡੇਟ ਰੱਖਣਾ ਬਹੁਤ ਜ਼ਰੂਰੀ ਆ। ਉਹੀ ਬੱਚਾ ਹੁਣ ਕਾਮਯਾਬ ਹੋਏਗਾ ਜਾਂ ਉਹ ਅਪਡੇਟ ਆ ਜਾਂ ਉਹਦਾ ਸਲਾਹਕਾਰ ਪ੍ਰੋਪਰ ਜਿਹੜਾ ਕਿ ਅਪਡੇਟ ਹੈਗਾ ਵਾ। ਤੇ ਉਮੀਦ ਕਰਦਾ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਤੇ ਤੁਹਾਡਾ ਜਿਹੜੇ ਬਾਹਰ ਜਾਣ ਦੇ ਸੁਪਨੇ ਆ ਜੈਨੂਅਨ ਤੇ ਇਮਾਨਦਾਰ ਤਰੀਕੇ ਨਾਲ ਜ਼ਰੂਰ ਪੂਰੇ ਹੋਣਗੇ। ਸਤਿ ਸ਼੍ਰੀ ਅਕਾਲ।